ਪਿਛਲੇ ਕਈ ਦਿਨਾਂ ਤੋਂ ਰਾਜਪੁਰਾ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਤੋਂ ਲੋਕ ਹੋ ਰਹੇ ਨੇ ਪਰੇਸ਼ਾਨ ਇਸ ਕਰਕੇ ਇਹ ਮਾਮਲਾ ਗੰਭੀਰ ਬਣ ਚੁੱਕਾ ਹੈ ਕਿ ਇੱਥੇ ਪਾਣੀ ਆ ਹੀ ਨਹੀਂ ਰਿਹਾ ਅਤੇ ਜਿੱਥੇ ਪਾਣੀ ਆ ਰਿਹਾ ਹੈ ਉੱਥੇ ਗੰਦਲਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ ਜਿਸ ਨੂੰ ਪੀਣ ਨਾਲ ਲੋਕ ਬਿਮਾਰ ਹੋ ਰਹੇ ਹਨ ਅਤੇ ਹਸਪਤਾਲ ਵਿੱਚ ਆਪਣਾ ਇਲਾਜ ਕਰਵਾ ਰਹੇ ਹਨ ਆਖਿਰ ਪੀਣ ਵਾਲਾ ਪਾਣੀ ਰਾਜਪੁਰਾ ਦੇ ਲੋਕਾਂ ਤੱਕ ਕਿਉਂ ਨਹੀਂ ਪਹੁੰਚ ਰਿਹਾ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲਰ ਰਾਜਪੁਰਾ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਨੇ ਅਜਿਹੀਆਂ ਗੱਲਾਂ ਦੱਸੀਆਂ ਜਿਸ ਨੂੰ ਤੁਸੀਂ ਵੀ ਸੁਣ ਕੇ ਹਿੱਲ ਜਾਓਗੇ ਕਿ ਤੁਸੀਂ ਮੇਰੀ ਬੇਨਤੀ ਤੇ ਅੱਜ ਇਸ ਗੰਡਾ ਖੜੀ ਨਹਿਰ ਦੇ ਉੱਤੇ ਤੁਸੀਂ ਆਏ ਤੁਹਾਨੂੰ ਆਕਾਸ਼ਿਕ ਕਿਉਂ ਦਿੱਤਾ ਇਹਦੇ ਬਾਰੇ ਮੈਂ ਤੁਹਾਨੂੰ ਦਫਤਰ ਵਿੱਚ ਕੁਝ ਗੱਲਾਂ ਦੱਸਿਆ ਸੀਗੀਆਂ ਕਿਉਂਕਿ ਕਹਿੰਦੇ ਵੀ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ ਤੁਸੀਂ ਅੱਜ ਅੱਖਾਂ ਨਾਲ ਦੇਖ ਲਿਆ ਇਹ ਜਿਹੜੀ ਸ਼ਹਿਰ ਦੇ ਵਿੱਚ ਗਰਮੀ ਕਰਕੇ ਪਾਣੀ ਦੀ ਮੰਗ ਵਧੀ ਹੋਈ ਹੈ ਔਰ ਇਧਰੋਂ ਹਰਿਆਣਾ ਔਰ ਪੰਜਾਬ ਦਾ ਜੋ ਪਾਣੀ ਦਾ ਆਪਾਂ ਜਿਹੜੀ ਡਿਸਪੂਟ ਹੈ ਉਸ ਕਰਕੇ ਨਹਿਰ ਜਿਹੜੀ ਹੈਗੀ ਕੁਝ ਡਾਊਨ ਕਰ ਦਿੱਤੀ ਗਈ ਸੀ। ਔਰ ਸ਼ਹਿਰ ਦੇ ਲੋਕ ਜਿਹੜੇ ਹੈਗੇ ਪਾਣੀ ਵਾਸਤੇ ਤਰਾਈ ਤਾਈ ਕਰ ਰਹੇ ਆ। ਉਸ ਬੰਦੇ ਵਿੱਚ ਅਸੀਂ ਵਾਟਰ ਸਪਲਾਈ ਸੀ ਰਿਪੋਰਟ ਦੇ ਐਸਡੀਓ ਸਾਹਿਬ ਤੇ ਜੇਏ ਸਾਹਿਬ ਨਾਲ ਲਗਾਤਾਰ ਅਸੀਂ ਗੱਲ ਕਰ ਰਹੇ ਆ ਕਿ ਪਾਣੀ ਗੰਦੇ ਪਾਣੀ ਦੀ ਸ਼ਿਕਾਇਤਾਂ ਆ ਰਹੀਆਂ ਪਾਣੀ ਇਲਾਕੇ ਨਹੀਂ ਪਹੁੰਚ ਰਿਹਾ। ਤੁਹਾਡਾ ਇਹ ਬੜਾ ਸੀਗਾ ਕਿ ਅਸੀਂ ਇੱਕ ਟਾਈਮ ਪਾਣੀ ਦੇਵਾਂਗੇ। ਇੱਕ ਟਾਈਮ ਵੀ ਪਾਣੀ ਸ਼ਹਿਰ ਨੂੰ ਪ੍ਰਾਪਤ ਨਹੀਂ ਹੋ ਰਿਹਾ ਵਜ੍ਹਾ ਕੀ ਹੈ? ਪਰੰਤੂ ਉਹਨਾਂ ਨੇ ਕੋਈ ਸਤਜੋ ਸੰਤੁਸ਼ਟੀ ਜਿਹਾ ਜਵਾਬ ਨਹੀਂ ਦਿੱਤਾ ਮੇਰੀ ਪਰਸੋ ਮੀਟਿੰਗ ਹੋਈ ਸੀ ਗੱਲ ਸੁਣੋ ਮੈਨੂੰ ਉਹਨਾਂ ਨੇ ਮੈਸੇਜ ਦਿੱਤਾ ਕਿ ਸਾਨੂੰ ਇੱਕ ਜੀਸੀਬੀ ਦੀ ਇੱਕ ਟਰਾਲੀ ਚਾਹੀਦੀ ਆ ਵੀ ਐਸੀ ਕੋਈ ਸਫਾਈ ਕਰਾਉਣੀ ਆ ਤਾਂ ਮੈਂ ਜਿਹੜੇ ਸਾਡੇ ਜੇਈ ਹੈਗੇ ਆ ਦਿਨੇਸ਼ ਕੁਮਾਰ ਜੀ ਉਹਨਾਂ ਨਾਲ ਮੈਂ ਗੱਲ ਕੀਤੀ ਰਾਤ ਮੈਂ ਉਹਨਾਂ ਨੂੰ ਮੈਸੇਜ ਭਾਇਆ ਮੈਂ ਤੁਹਾਨੂੰ ਮੈਸੇਜ ਦਿਖਾ ਦਿੰਦਾ ਮੈਂ ਉਹਨਾਂ ਨੇ ਇਹ ਕਿਹਾ ਕਿ ਬਸਰੇ 8 ਵਜੇ ਟਰਾਲੀ ਆ ਔਰ ਜਿਹੜਾ ਹੈਗਾ ਜੀਸੀਬੀ ਪਹੁੰਚ ਜਾਏਗੀ ਪਰ ਤੁਸੀਂ ਪੂਰੇ 8 ਵਜੇ ਮੈਂ ਮੌਕੇ ਤੇ ਹੋਊਗਾ ਉਥੇ ਨਹਿਰ ਤੇ ਜੇ ਤੁਸੀਂ ਆ ਜਾਓ ਤਾਂ ਜ਼ਿਆਦਾ ਵਰੀਆ ਇਹ ਆਪਾਂ ਦੇਖ ਸਕਦੇ ਹਾਂ ਜੀ ਇਹ ਮੈਸੇਜ ਹੈਗਾ ਉਹਦਾ ਰਿਪਲਾਈ ਮੈਨੂੰ ਆਇਆ ਮੈਂ ਕਿਹਾ ਜੇ ਤੁਸੀਂ ਆ ਜਾਓ ਤਾਂ ਅੱਛਾ ਹੋ ਗਿਆ ਆਪਾਂ ਖੜ ਗਏ ਜਿੱਦਾਂ ਮਤਲਬ ਕਰ ਰਿਹਾ ਮੇਰੀ ਮਨਸ਼ਾ ਹੈ ਸੀਗੀ ਉਹਨਾਂ ਨੇ ਓਕੇ ਸਰ ਮੈਨੂੰ ਮੈਸੇਜ ਪਾਤਾ ਪਰ ਮੈਂ ਜਦੋਂ ਸਰੇ ਦੇ ਪਹੁੰਚਿਆ ਉਹ ਤਕਰੀਬਨ 9:30 ਵਜੇ ਤੱਕ ਮੈਂ ਰਹਿ ਸੀਗਾ ਬਾਅਦੇ ਮੇਰੀ ਪਟਿਆਲੇ ਡੇਢ ਸੀਗੀ ਕੋਰਟ ਵਿੱਚ ਮੈਥੇ ਜਾਣਾ ਸੀਗਾ 9:30 ਵਜੇ ਤੱਕ ਨਾੜਾ ਕੋਈ ਬੰਦਾ ਨਹੀਂ ਆਇਆ ਮੈਂ ਦੁਬਾਰਾ ਜੇ ਸਾਹ ਨੂੰ ਫੋਨ ਕੀਤਾ ਮੈਂ ਕਿਹਾ ਜੀ ਇੱਥੇ ਤੁਸੀਂ ਬੰਦੇ ਬੁਲਾਏ ਹੋਏ ਆ ਤੇ ਤੁਹਾਡਾ ਬੰਦਾ ਕੋਈ ਪਹੁੰਚਿਆ ਨਹੀਂ ਇੱਥੇ ਨਾ ਤੁਸੀਂ ਪਹੁੰਚੇ ਕਹਿੰਦੇ ਸਾਡੇ ਬੰਦੇ ਆ ਰਹੇ ਨੇ ਉਹਦੇ ਬਾਰੇ ਪਾਲਾ ਸਿੰਘ ਨਾਲ ਕਹਿੰਦਾ ਕਿ ਸਾਡਾ ਉਹਨਾਂ ਦਾ ਹੈਗਾ ਬਲਾਜਮ ਹੈਗਾ ਜਿਹੜਾ ਵਿਚਾਰਾ ਸੱਟ ਲੱਗਣ ਕਰਕੇ ਉਹਦੇ ਰਾਟ ਪਈ ਵੀ ਪੈਰ ਦੇ ਵਿੱਚ ਲੱਤ ਦੇ ਵਿੱਚ ਬੜਾ ਕੁ ਤੁਰ ਕੇ ਆ ਰਿਹਾ ਸੀਗਾ ਉਹ ਤੇ ਪਹੁੰਚਿਆ ਮੈਂ ਕਿਹਾ ਜੀ ਤੁਹਾਡੇ ਬੰਦੇ ਕਹਿੰਦਾ ਹੀ ਬੰਦੇ ਤਾਂ ਹੈ ਨਹੀਂ ਤੇਰ ਮੈਂ ਤੇ ਮੌਕੇ ਤੇ ਸਾਰੀ ਗੱਲ ਸਮਝੀ ਜੋ ਆਸ-ਪਾਸ ਲੋਕ ਦੁਕਾਨਦਾਰ ਨੇ ਉਹਨਾਂ ਨੇ ਮੈਨੂੰ ਜੋ ਚੀਜ਼ਾਂ ਦੱਸੀਆਂ ਉਹ ਦਿਖਾਈਆਂ ਤਾਂ ਮੈਨੂੰ ਬੜੀ ਇਸ ਗੱਲ ਦੀ ਚਿੰਤਾ ਹੋਈ ਕਿ ਜੇ ਉਸ ਜਿਹੜਾ ਚ ਬੱਚਾ ਜਿਹਾ ਬਣਿਆ ਹੋਇਆ ਇੱਥੇ ਹੌਦ ਬਣਿਆ ਹੋਇਆ ਜੇ ਉਹਦੀ ਪ੍ਰਾਪਰ ਸਫਾਈ ਸਮੇਂ ਸਰਕਾਰਾ ਦਿੱਤੀ ਜਾਂਦੀ ਤਾਂ ਇਥੋਂ ਜਿਹੜਾ ਕੂੜਾ ਜਾ ਕੇ ਲੈਨਾਂ ਵਿੱਚ ਫਸ ਰਿਹਾ ਉਹਨਾਂ ਦਾ ਫਰਜ਼ਾ ਪਲੱਸ ਪਾਣੀ ਦੀ ਸਫਾਈ ਬਹੁਤ ਜ਼ਿਆਦਾ ਬਿਹਤਰ ਹੋ ਸਕਦੀ ਸੀ ਨਹਿਰ ਘਟ ਹੋਣ ਦੇ ਬਾਵਜੂਦ ਵੀ ਪਰੰਤੂ ਇਹਨਾਂ ਅਧਿਕਾਰੀਆਂ ਨੇ ਕਿਉਂਕਿ 3 ਸਾਲ ਤੋਂ ਮੈਂ ਲੋਕਾਂ ਨੂੰ ਪੁੱਛਿਆ ਜਦੋਂ ਤੋਂ ਸਰਕਾਰ ਬਦਲੀ ਹੈ ਇਹਨਾਂ ਅਧਿਕਾਰੀਆਂ ਕਰਮਚਾਰੀਆਂ ਨੇ ਨਾ ਤਾਂ ਜਿਹੜੀ ਲੈਨ ਦੀ ਸਫਾਈ ਕਰਾਈ ਜਿਹੜੀ ਮੇਨ ਲਾਈਨ ਜਾ ਰਹੀ ਹੈ ਨਾ ਤੇ ਵਾਟਸਐਪ ਆਪਣਾ ਪ੍ਰੋਗਰਾਮ ਤੱਕ ਪਿਛੇ ਅੱਧੀ ਸਾਲ ਬਾਅਦ ਸਫਾਈ ਕਰਾਉਂਦੇ ਸੀ ਇਹਦੀ ਅਸੀਂ ਬੰਦੇ ਬੁਲਾ ਕੇ ਐਕਸਪਰਟ ਜਿਹੜੇ ਪੈਰਾਂ ਦੇ ਪਟਨੇ ਇਹਦੇ ਅੰਦਰ ਏਡੀਆਂ-ਆਂਡੀਆਂ ਗੱਠਾਂ ਜੜੀਆਂ ਆਈਆਂ ਜੜਾਂ ਦੀਆਂ ਨਿਕਲਦੀਆਂ ਸੀਗੀਆਂ ਜਿਹੜੀਆਂ ਕਿ ਹੁਣ 3 ਸਾਲਾਂ ਤੋਂ ਉਹਨਾਂ ਨੇ ਨਹੀਂ ਕਢਾਈਆਂ ਔਰ ਉਹਦੇ ਬਾਅਦ ਨਾ ਨਾ ਨੇ ਇਹਦੇ ਖੋਦ ਹੀ ਕਰੀ ਸਫਾਈ ਕਰਾਈ ਜੇ ਖੋਦ ਹੀ ਸਫਾਈ ਹੋ ਜਿੰਦੀ ਪਾਣੀ ਸਿੱਤੇ ਦੀ ਬਹੁਤ ਰਹਾ ਜਾਂਦੀ ਇਸ ਤੋਂ ਇਲਾਵਾ ਵੀ ਅਸੀਂ ਇਹਨਾਂ ਨੂੰ ਦੋ ਮਸ਼ੀਨਾਂ ਦਿੱਤੀਆਂ ਵੀਆ ਛੋਟੀਆਂ ਮਸ਼ੀਨਾਂ ਨੇ ਇਹਦੇ ਕੋਲ ਲੈ ਗਏ ਆ ਇਹਨਾਂ ਨੂੰ ਜਿੰਨੇ ਫੰਡ ਸਰਕਾਰ ਵੱਲੋਂ ਪ੍ਰਵਾਨ ਕੀ ਸੁਧਾ ਹੈਗੇ ਆ ਉਹ ਫੰਡ ਅਸੀਂ ਇਹਨਾਂ ਨੂੰ ਦੇ ਰਿਹਾ ਉਸ ਤੋਂ ਇਲਾਵਾ ਵੀ ਜਦੋਂ ਵੀ ਇਹਨਾਂ ਨੇ ਕਦੀ ਫੰਡਾਂ ਦੀ ਮੰਗ ਕੀਤੀ ਹੈ ਨਗਰ ਕੌਂਸਲ ਵੱਲੋਂ ਮੈਂ ਅੱਗੇ ਹੋ ਕੇ ਇਹਨਾਂ ਨੂੰ ਫੰਡ ਪ੍ਰੋਵਾਈਡ ਕਰਾਇਆ ਹੈ ਇਹਨਾਂ ਦੀ ਹਰ ਕੰਮ 'ਚ ਮਤ ਦਿੱਤੀ ਹੈ ਤਾਂ ਕਿ ਸ਼ਹਿਰ ਦਾ ਬਾਟਸਪਲੇ ਜਾਂ ਸਿਮਲੇ ਦਾ ਜਿਹੜਾ ਮੁੱਖ ਕੰਮ ਹੈਗਾ ਜਿਹਨਾਂ ਲੋਕ ਜਿਆਦਾ ਪੀੜਤ ਹੋਣੇ ਆ ਉਹ ਹੋ ਸਕੇ ਪੂਰਾ ਸਹੀ ਹੋ ਸਕੇ ਪਰੰਤੂ ਮੈਨੂੰ ਬੜੀ ਖੇਦ ਨਾਲ ਕਹਿਣਾ ਪੈ ਰਿਹਾ ਕਿ ਜਿਹੜੇ ਐਸਡੀਓ ਹੈਗੇ ਆ ਜਿਹੜੇ ਜਿਹੀ ਹੈਗੇ ਆ ਇਹਨਾਂ ਨੇ ਜਿਹੜਾ ਹੈਗਾ ਸਿਰਫ ਬਾਹਨੇ ਬਣਾਣੇ ਲੋਕਾਂ ਨੂੰ ਲਾਰੇ ਲਾਉਣੇ ਸ਼ਿਕਾਇਤਕਰਤਾ ਨੂੰ ਸ਼ਿਕਾਇਤ ਕਰਨ ਕੇ ਬਾਅਦ ਚਾਰ ਪੰਜ ਪੰਜ ਚੱਕਰ ਮੁਰਾਣ ਤੋ ਬਾਦ ਹੀ ਉਹ ਸ਼ਿਕਾਇਤ ਦੂਰ ਕਰਨੀ ਇਹਨਾਂ ਦਾ ਰਵਈਆ ਬਣ ਚੁੱਕਿਆ ਦਫ਼ਤਰ ਦੇ ਵਿੱਚ ਇਹਨਾਂ ਕੋਲ ਬੰਦੇ ਨਹੀਂ ਹੈ ਬੰਦੇ ਕਿੱਥੇ ਗਏ ਜੋ ਇਹਨਾਂ ਦੇ ਕੋਈ ਕੰਮ ਨਹੀਂ ਕਰਦੇ ਇਹਨਾਂ ਦੇ ਕੋਈ ਨਿੱਜੀ ਕਾਰਨ ਨੇ ਜਿਸ ਕਰਕੇ ਸਾਰਾ ਸਟਾਫ ਇਹਨਾਂ ਦੇ ਕੰਟਰੋਲ ਤੋਂ ਬਾਹਰ ਹੋ ਗਿਆ ਜੋ ਮੈਨੂੰ ਲੱਗ ਰਿਹਾ ਤਾਂ ਇਸ ਤਰੀਕੇ ਨਾਲ ਮੈਂ ਆਪਣਾ ਫਰਜ਼ ਸਮਝਿਆ ਕਿ ਬਤੌਰ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ ਜੇ ਮੈਂ ਇਹ ਗੱਲ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਹਲਕਾ ਵਿਧਾਇਕ ਸ਼੍ਰੀਮਤੀ ਨੀਨਾ ਮਿੱਤਰ ਜੀ ਨੂੰ ਵੀ ਦਸਰਾ ਜਹਾਂਗਾ ਕਿ ਜੇ ਮੇਰੀ ਕੋਈ ਗੱਲ ਗਲਤ ਹੋਵੇ ਤਾਂ ਖੁਦ ਆ ਕੇ ਮੌਕਾ ਦੇਖ ਲੈਣਾ ਵੈਸੇ ਕੱਲ ਸਵੇਰੇ ਮੈਂ ਪੋਕਲਾਈਨ ਜਿਹੜੀ ਆਈਏ ਮਸ਼ੀਨ ਹੈਗੀ ਉਹ ਮੈਂ ਮੰਗਾ ਲਈ ਹੈ ਕਿਉਂਕਿ ਮੈਂ ਇਹਨਾਂ ਤੇ ਡਿਪੈਂਡ ਨਹੀਂ ਰਹਿਣਾ ਚਾਹੁੰਦਾ ਮੇਰਾ ਜਾਇ ਨਾ ਤੇ ਭਰੋਸਾ ਛੱਡ ਚੁੱਕਿਆ ਕਿ ਇਹ ਲੋਕੀ ਸਾਨੂੰ ਸ਼ਹਿਰਦਾਰਾਂ ਕੋ ਰਿਲੇਖ ਦੇਣਗੇ ਤੁਸੀਂ ਇਹ ਸਾਬ ਲਾਓ ਸਾਡੇ ਕੋ ਪਾਣੀ ਹੈਗਾ ਸਾਡੀ ਥੋੜੀ ਜਿਹੀ ਲੈਕੀ ਕਰਕੇ ਉਹ ਪਾਣੀ ਜਿਹੜਾ ਹੈਗਾ ਵਾ ਤਾਂ ਟ੍ਰੀਟਮੈਂਟ ਪਲਾਂਟ ਤੱਕ ਨਹੀਂ ਪਹੁੰਚ ਪਾ ਰਿਹਾ ਪਾਣੀ ਸਫਾਈ ਕਰਾਣੀ ਚਿਹਰੀ ਸੀ ਨਹੀਂ ਕਰਾਈ ਗਈ ਪਾਏ ਪੀਲੇ ਰਸਤੇ ਲੀਕ ਹੋਏ ਪਏ ਖਦਾਨੇ ਪਾਣੀ ਨਿਕਲ ਰਿਹਾ ਉਹ ਅਸੀਂ ਹੁਣ ਅਗੇ ਜਣੇ ਨਵੀਂ ਪਾਈਪਲਾਈਨ ਪਾਣੀ ਜਦੋਂ ਨਵੀਂ ਪਾਈਪਲਾਈਨ ਪਾਣੀ ਪੈਣੀ ਇੱਕ ਦਿਨ ਵੀ ਪਾਣੀ ਕੱਢਣਾ ਔਖਾ ਐ ਐਸੇ ਲੋਕ ਗਰੀਬ ਵਿਚਾਰੇ ਆ ਕੇ ਖੜ ਜੰਨੇ ਛੋਟੇ ਛੋਟੇ ਉਹਨਾਂ ਦੇ ਬੱਚੇ ਬਿਮਾਰ ਹੋ ਰਹੇ ਆ ਗੰਦਾ ਪਾਣੀ ਪੀ ਕੇ ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ ਆਕਰ ਮੱਚੀ ਵਿੱਚ ਟੈਂਕਰ ਨਹੀਂ ਅਸੀਂ ਸਪਲਾਈ ਕਰਦੇ ਆ ਜਦ ਸਾਨੂੰ ਜੇ ਜ਼ਿਆਦਾ ਜਰੂਰਤ ਪੈਦੀ ਟੈਂਕਰ ਕਮੇਟੀ ਤੇ ਭੇਜਦੇ ਆ ਅਸੀਂ ਤਾਂ ਮੈਂ ਹੈਰਾਨ ਆ ਕਿ ਇਹ ਲੋਕ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾ ਰਹੇ ਕਿਹੜੇ ਲੈਵਲ ਤੇ ਇਹਨਾਂ ਨੂੰ ਕੋਈ ਸਪੋਰਟ ਹੈਗੀ ਐ ਇਹ ਬੇਫਿਕਰ ਹੋਏ ਹੋਏ ਆ ਜੀ ਇੱਕ ਵਾਰੀ ਪ੍ਰਧਾਨ ਜੀ ਇੱਕ ਵਾਰੀ ਮੈਡਮ ਨੇ ਇਹ ਖ ਅੱਗੇ ਤੁਹਾਡੀਆਂ ਗੱਲਾਂ ਵੀ ਸੁਣ ਕੇ ਇਹ ਲੱਗਦਾ ਕਿ ਵੀ ਅਕਸਰ ਤੁਹਾਡੀ ਵੀ ਗੱਲਾਂ ਵੀ ਕੂਟੇ ਤਾਂ ਫਿਰ ਕਿਆ ਮਤਲਬ ਅਕਸਰ ਜਾਈ ਇਸ ਤੇ ਤੁਹਾਡਾ ਕੋਈ ਜਾਣਾ ਆ ਵੀ ਹੋਈ ਦੀ ਦੇਖੋ ਮੈਂ ਚੌਧਰੀ ਸਾਹਿਬ ਕੋਈ ਸਾਰੇ بڑے ਸੂਚਬੰਦ ਪੱਤਰਕਾਰ ਕੜਿਓ ਮੇਰੇ ਘਰ ਸਪੂਤ ਨੇ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਲੈਟਰ ਲਿਖੀ ਆ ਕਿ ਇਹਨਾਂ ਦਾ ਕੰਮ ਜਿਹੜਾ ਹੈਗਾ ਲਿੰਨ ਲੈਣੋਂ ਉਤਰ ਚੁੱਕਿਆ ਸਾਡੀ ਇੱਕ ਜੁਆਇੰਟ ਮੀਟਿੰਗ ਤੁਸੀਂ ਆਪਣੇ ਦਫ਼ਤਰ 'ਚ ਬੁਲਾਓ ਮੈਂ ਸਬੂਤ ਦੇ ਦਾਂਗਾ ਸਾਡੀਆਂ ਸ਼ਿਕਾਇਤਾਂ ਸੁਣਨ ਸੁਣੇ ਐਮਸੀਆਂ ਦੀਆਂ ਪਰਦਾਣ ਦੀਆਂ ਸੁਣ ਬਸਾਰਪਤੀ ਸ਼ਿਕਾਇਤਾਂ ਇਹਨਾਂ ਦਾ ਸਰ ਨੂੰ ਨਾਲ ਬਿਠਾਓ ਤੁਸੀਂ ਹਿਦਾਇਤ ਕਰੋ ਉਦੋਂ ਕੋਈ ਉਦੋਂ ਜਵਾਬ ਨਹੀਂ ਆਇਆ ਦੱਸੋ ਅਸੀਂ ਕਿਹੜੇ ਵਰਗੀ ਕਰਦੇ ਹਾਂ ਹਰ ਦੇ ਇਸਾਂ ਦੀ ਹਾਲ ਕੀ ਹੈ ਤੁਸੀਂ ਬਾਗ ਦੇ ਜਿਹੜੇ ਤੁਸੀਂ ਅਧਿਕਾਰੀ ਕਹਿ ਰਹੇ ਹੋ ਨਾ ਵੀ ਅਕਸਰ ਕਹਿ ਦਿੰਦੀ ਹੈ ਔਰ ਪਿਛਲੇ 8 ਸਾਲ ਤੋਂ ਲਗਾਤਾਰ ਇਹਦੇ ਨੂੰ ਦੇਖੋ ਅਸੀਂ ਦੌਣਾ ਮੇਰੇ ਸਾਰੇ ਸਾਥੀ ਖੜੇ ਕੌਂਸਲ ਖੜੇ ਆ ਅਸੀਂ ਸ਼ਹਿਰ ਦੇ ਹਿੱਤਾਂ ਦੇ ਪੈਰਾ ਦੇ ਰਹੇ ਆ ਮੇਰੀ ਜਿਹੜੇ ਅੱਜ ਰੂਲਿੰਗ ਪਾਰਟੀ ਦੇ ਸਮਰਥਕ ਨੇ ਐਮਸੀ ਮੇਰੇ ਉਹਨਾਂ ਨਾਲ ਗੱਲ ਹੋਈ ਹੈ ਸਾਰੇ ਦੁਖੀ ਮੈਂ ਤਾਂ ਤੁਹਾਡੇ ਰਹਿ ਇੱਕ ਮੰਗ ਕਰਾਂਗਾ ਐਮਐਲਏ ਸਾਹਿਬ ਨੂੰ ਕਿ ਇਹਨਸ ਨੂੰ ਐਸਓ ਸਾਹਿਬ ਨੂੰ ਬੁਲਾ ਕੇ ਜੇ ਇਹਨੂੰ ਬੁਲਾ ਕੇ ਸੰਜਾ ਲੈਣ ਜੇ ਇਹ ਇਹਨਾਂ ਦਾ ਇਹੀ ਰਵੱਈਆ ਰਹਿਣਾ ਤਾਂ ਇਹਨਾਂ ਦੀ ਸਾਹ ਕੋ ਹੋਰ ਜਗੇ ਬੰਦੇ ਲਿਆਂ ਨਹੀ ਤਾਂ ਨਹੀਂ ਤਾਂ ਦੇਖੋ ਅਸੀਂ ਨਗਰ ਕੌਂਸਲ ਦੇ ਵਿੱਚ ਅਸੀਂ ਮਤਾ ਬਾਕੇ ਲਾਗਾ ਅਸੀਂ ਇਹਨਾਂ ਦੇ ਉਸ ਉਦਗਾਰਿਆਂ ਨੂੰ ਡਾਇਰੈਕਟਰ ਸੈਕਟਰ ਸਾਹਿਬ ਨੂੰ ਭੇਜਾਂਗੇ ਕਿ ਇਹਨਾਂ ਨੂੰ ਇਥੋਂ ਚੇਂਜ ਕੀਤਾ ਜਾਵੇ ਜਾਂ ਇਹਨਾਂ ਨੂੰ ਪਾਬੰਨ ਕੀਤਾ ਜਾਵੇ ਕਿ ਆਪਣੀ ਡਿਊਟੀ ਸੀ ਤਰੀਕੇ ਨਾਲ ਲਮਾਉਣ। ਲਾਜ ਨਹੀਂ ਮਿਊਨਿਸਪਲ ਕੌਂਸਲ ਦਾ ਪ੍ਰਧਾਨ ਹੈ। ਉਹ ਜੀ ਇੱਕ ਸਟੇਟਮੈਂਟ ਦੇ ਰਹੇ। ਹੁਣ ਤੁਹਾਡੇ ਹਿਸਾਬ ਨਾਲ ਕੀ ਹੱਲ ਹੈ? ਇੱਕ ਬੰਦਾ 3 ਸਾਲ ਤੋਂ ਬੈਠਾ ਹੈ ਇਸ ਕੌਂਸਲ ਤੋਂ। ਕਿਆ ਕੋਈ ਟ੍ਰਾਂਸਫਰ ਪਾਲਿਸੀ ਨਹੀਂ ਟ੍ਰਾਂਸਫਰ ਨਹੀਂ ਕਮੈਂਡ ਕਰਦੇ ਤੁਸੀਂ ਵੀ ਇਹ ਤਕਰੀਬਨ 2 2.5 ਸਾਲਾਂ ਤੋਂ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼